ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਵੀਰੇ ਅੱਜ ਆਪਾਂ ਕਬੂਤਰੀ ਉਡਾਈ ਸੀਗੀ ਪੱਠੀ, ਚੌਥੀ ਕਲੀ ਦੀ ਪੱਠੀ ਆ ਵੀਰੇ। ਤੇ ਅੱਜ ਆਪਾਂ ਦੂਜਾ ਪਾਣੀ ਲਾਇਆ ਸੀ ਕਬੂਤਰੀ ਨੂੰ 10 ml, ਸੁਬਾਹ 7 ਵਜੇ ਕੱਢੀ ਸੀ ਤੇ ਟਾਈਮ ਵੀਰੇ ਇਸ ਟਾਈਮ 3 ਵੱਜ ਕੇ 15 ਮਿੰਟ ਹੋ ਚੁੱਕੇ ਆ। ਪਿੰਡ ਹੀ ਕਬੂਤਰੀ ਨੂੰ 3 ਵੱਜ ਕੇ 15 ਮਿੰਟ ਹੋ ਗਏ। ਤੇ ਆਹ ਆਉਂਦੀ ਆ ਸਾਹਮਣੇ ਆਪਣੇ, ਆਹ ਆਪਣਾ ਘਰ ਆ ਤੇ ਆਹ ਆਉਂਦੀ ਆ ਸਾਹਮਣੇ ਕਬੂਤਰੀ। ਆਹ ਦੇਖੋ ਵੀਰੇ, ਪਹਿਲਾਂ ਤਾਂ ਕਬੂਤਰੀ ਚੈੱਕ ਕਰੋ, ਬਾਕੀ ਗੱਲਬਾਤ ਬਾਅਦ ਚ ਕਰਦੇ ਆ। ਆਹ ਆ ਗਈ ਆਪਣੀ ਪੱਠੀ ਵੀਰੇ, ਚੌਥੀ ਕਲੀ ਦੀ ਪੱਠੀ ਆ ਵੀਰੇ। 3:15 ਦਾ ਟਾਈਮ ਹੋ ਗਿਆ ਤੇ ਮੈਂ ਇਸ ਟਾਈਮ ਖੜ੍ਹਾ ਬਾਬੇ ਦੀ ਜਗ੍ਹਾ ਤੇ, ਆਪਣੇ ਘਰ ਕੋਲੇ ਜਗ੍ਹਾ ਬਾਬੇ ਦੀ। ਇੱਥੇ ਵੀਰੇ ਮੈਂ ਤਾਂ ਖੜ੍ਹਾ ਸੀਗਾ ਜਗ੍ਹਾ ਤੇ, ਤੇ ਇੱਥੇ ਛਾਂ ਵਾਧੂ ਆ, ਛਾਵੇਂ ਬਹਿ ਕੇ ਕਬੂਤਰ ਚਲੋ ਵੇਖ ਲਈਦੇ ਆ। ਉੱਧਰ ਘਰੇ ਫਿਰ ਉੱਧਰ ਸਾਹਮਣੇ ਧੁੱਪ ਹੁੰਦੀ ਉੱਥੇ, ਇਸ ਕਰਕੇ ਵੀਰੇ ਛਾਵੇਂ ਬਹਿ ਕੇ ਕਬੂਤਰ ਵੇਖ ਲਈਦੇ ਆ। ਤੇ ਆਹ ਆਉਂਦੀ ਆ ਆਪਣੀ ਕਬੂਤਰੀ, ਆਹ ਹੋ ਗਈ। 3:30 ਦਾ ਟਾਈਮ ਹੋਣ ਵਾਲਾ ਵੀਰੇ ਘਰੇ, 3:15 ਹੋ ਗਏ ਆ। ਤੇ ਵੀਰੇ ਆਸੇ ਪਾਸੇ ਦੇ ਪਿੰਡਾਂ 'ਚ ਕਹਿੰਦੇ ਬਾਜ਼ੀਆਂ ਨਿਬੜ ਗਈਆਂ ਕਈ ਥਾਵਾਂ ਤੇ, ਤੇ ਕਬੂਤਰੀ ਨੇ 3:15 ਦਾ ਟਾਈਮ ਘਰੇ ਹੀ ਕਰਤਾ ਬਈ, ਘਰੇ ਹੀ 3:15 ਦਾ ਟਾਈਮ ਕਰਤਾ। ਪੱਠੀ ਚੌਥੀ ਕਲੀ ਦੀ ਪੱਠੀ ਆ ਬਈ ਇਹ। ਤੇ ਆਹ ਦੇਖੋ, ਆਹ ਜਾਂਦੀ ਆ ਬੋਹੜ ਦੇ ਓਹਲੇ, ਆਵੇ ਆ ਗਈ ਬਈ। ਐਨ ਵੀਰੇ ਐਂ ਥੱਲੇ ਘਸੜਦੀ ਨੂੰ ਪੂਰਾ 1 ਘੰਟਾ ਹੋ ਚੱਲਿਆ, 2:30 ਵਜੇ ਦੀ ਘਸੜਨ ਲੱਗੀ ਆ ਥੱਲੇ। ਤੇ ਮਾਫੀ ਚਾਹੁੰਦੇ ਆ, ਸੁਬਾਹ ਵੀਰੇ ਬਲੌਗ ਛੱਡਣ ਲੱਗੀ ਕਬੂਤਰੀ ਦਾ ਬਣਾ ਨਹੀਂ ਸਕੇ, ਕਿਉਂਕਿ ਕੰਮ ਸੀਗਾ, ਖੇਤ ਛੇਤੀ ਜਾਣਾ ਸੀਗਾ, ਇਸ ਕਰਕੇ ਕਬੂਤਰੀ ਛੱਡ ਕੇ ਚਲੇ ਗਏ ਸੀ। ਤੇ ਕਬੂਤਰੀ ਵੀਰੇ ਫਿਰ ਆਪਾਂ ਆ ਗਏ 11 ਕੁ ਵਜੇ ਤੱਕ, ਤੇ ਉਦੋਂ ਬਾਅਦ ਚਲੋ ਘਰ ਦੇ ਹੋਰ ਕੰਮ ਕੁਮ ਕਰਨੇ ਸੀ। ਤੇ ਵੀਰੇ ਹੁਣ ਆਪਾਂ ਬਲੌਗ ਬਣਾਉਣ ਲੱਗੇ ਆ। ਤੇ ਆ ਜਾਂਦੀ ਆਪਣੀ ਕਬੂਤਰੀ। ਪੂਰਾ 3:15 ਦਾ ਟਾਈਮ ਕੀਤਾ ਕਬੂਤਰੀ ਨੇ ਘਰੇ, ਹਜੇ ਤੱਕ ਫਿਰਦੀ ਆ ਬਸ, ਇੰਨੀ ਨੀਵੀਂ ਨੀਵੀਂ ਫਿਰਦੀ ਆ ਵੀਰੇ। 3:15 ਹੋ ਗਏ ਆ, ਪੂਰਾ 1 ਘੰਟਾ ਹੋ ਗਿਆ ਐਂ ਫਿਰਦੀ ਨੂੰ, 2:30 ਵਜੇ ਦੀ ਐਂ ਘਸੜਦੀ ਫਿਰਦੀ ਆ ਹੁਣ। ਤੇ ਜਦੋਂ ਬੈਠੀ ਕਬੂਤਰੀ, ਤੁਹਾਨੂੰ ਕਬੂਤਰੀ ਵੀ ਵਿਖਾਵਾਂਗੇ ਨਸਲ। ਹਜੇ ਪੱਠੀ ਆ ਵੀਰੇ ਚੌਥੀ ਕਲੀ ਦੀ। ਮਾਲਕ ਦੀ ਮਿਹਰ ਆ, ਕਬੂਤਰੀ ਚੀੜੀ ਬਹੁਤ ਆ ਬਈ ਇਹ ਪੱਠੀ। ਆਹ ਆਉਂਦੀ ਆ ਸਾਹਮਣੇ ਆਪਣੇ ਘਰ ਤੇ ਆ ਗਈ ਆ ਵੇ। ਆਹ ਦੇਖੋ ਘਸੜਦੀ ਫਿਰਦੀ ਬਈ, ਆ ਜਾਂਦੀ ਆ ਇਹ ਦਰਖਤ ਕੋਲੇ, ਉਹ ਮੁੜ ਗਈ ਪਿੱਛੇ। ਬਸ ਵੀਰੇ ਐਂ ਘਸੜਦੀ ਘਸੜਦੀ ਨੇ 1 ਘੰਟਾ ਕਰਤਾ, ਘੰਟਾ ਪੂਰਾ ਘੰਟਾ ਹੋ ਚੱਲਿਆ ਐਂ ਘਸੜਦੀ ਨੂੰ, 2:30 ਵਜੇ ਦੀ ਐਂ ਘਸੜਨ ਲੱਗੀ ਐ। ਤੇ ਬਈ ਨਸਲ ਬਾਹਲੀ ਚੰਗੀ ਨਸਲ ਆ ਵੀਰੇ। ਤੇ ਦੂਜੇ ਪਾਣੀ ਤੇ ਆ ਗਈ ਆ ਸਾਹਮਣੇ, 10 ml ਪਾਣੀ ਲਾਇਆ ਹਜੇ। 3:15 ਦਾ ਕੀਤਾ ਟਾਈਮ ਪੱਠੀ ਨੇ। ਤੇ ਬਾਕੀ ਜਦੋਂ ਵੀਰੇ ਬੈਠੀ ਕਬੂਤਰੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਹ ਦੇਖੋ ਲੈ, ਆਹ ਵੱਜਦੀ ਫਿਰਦੀ ਦਰਖਤਾਂ 'ਚ ਹੀ। ਇਹ ਆ ਗਈ, ਵੀਰੇ ਰੌਲਾ ਆਹ ਆਪਣੇ ਤੋਂ ਕਬੂਤਰ ਛਤਰੀ ਤੇ ਨਹੀਂ ਲਾਏ ਗਏ ਭਰਾ, ਬਸ ਆਹੀ ਗਲਤੀ ਹੋ ਗਈ ਯਾਰ। ਉਦੋਂ ਬਾਹਲੇ ਤਗੜੇ ਉੱਡਦੇ ਵੀਰੇ ਤੇ ਛਤਰੀ ਤੇ ਨਹੀਂ ਲਾਏ ਗਏ ਕਬੂਤਰ। ਇਹ ਬਹਿੰਦੇ ਥੱਲੇ ਹੀ ਆ, ਜੇ ਛਤਰੀ ਤੇ ਹੁੰਦੇ ਤਾਂ ਆਪਾਂ ਵੀਰੇ ਬਿਠਾ ਲੈਂਦੇ ਇਹਨੂੰ ਘਰੇ। ਹੁਣ ਇਹਨੇ ਬਹਿਣਾ ਆਪਦੀ ਮਰਜ਼ੀ ਨਾਲ ਆ ਤੇ ਛਤਰੀ ਤੇ ਆਪਣੇ ਤੋਂ ਕਬੂਤਰ ਨਹੀਂ ਲਾਏ ਗਏ, ਇਸ ਕਰਕੇ ਮੇਰਾ ਭਰਾ ਚਵਾਰੇ ਤੇ ਹੀ ਬਹਿੰਦੇ ਇਹ। ਬਹੁਤ ਥੋੜ੍ਹਾ ਕੰਮ ਸੀ, ਇਸ ਕਰਕੇ ਛਤਰੀ ਤੇ ਨਹੀਂ ਲਾਏ ਗਏ ਯਾਰ। ਆ ਗਈ ਆ ਕਬੂਤਰੀ। ਦੱਸਿਓ ਭਰਾ ਮੇਰੇ ਭਰਾ ਜ਼ਰੂਰ ਕਮੈਂਟ ਕਰਕੇ ਕਿਹਨੂੰ ਕਿਹਨੂੰ ਆਪਣੇ ਕਬੂਤਰਾਂ ਦੀ ਨਸਲ ਚੰਗੀ ਲੱਗਦੀ ਹੈ ਤੇ ਵਧੀਆ ਤੇ ਘੈਂਟ ਲੱਗੀ ਨਸਲ ਆਪਣੇ ਕਬੂਤਰਾਂ ਦੀ। ਬਾਕੀ ਵੀਰੇ ਜਦੋਂ ਬੈਠੀ ਜ਼ਰੂਰ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਬੂਤਰੀ ਦੀ ਨਸਲ। ਬਾਹਲੀ ਸੋਹਣੀ ਆ ਕਬੂਤਰੀ, ਦੇਖਣ ਨੂੰ ਵੀ ਬਹੁਤ ਘੈਂਟ ਆ ਬਈ। ਤੇ ਚੌਥੀ ਕਲੀ ਤੇ ਆ ਵੀਰੇ ਹਜੇ, ਚੌਥੀ ਕਲੀ ਹੁਣ ਝਾੜੀ ਹੋਣੀ ਇਹਨੇ। ਤੇ ਆ ਜਾਂਦੀ ਆ ਕਬੂਤਰੀ ਆਪਣੀ, ਆਸਾਂ ਇੱਕ ਸੜਦੀ ਫਿਰਦੀ ਆ। ਆ ਕਰੋ ਚੈੱਕ, ਆ ਗਈ ਵੀਰੇ, ਐਨ ਅੰਨੀ ਹੋਈ ਫਿਰਦੀ ਆ ਜਿਵੇਂ ਕੁਛ ਦੀਂਹਦਾ ਹੀ ਨਹੀਂ ਹੁੰਦਾ। ਆਹ ਦੇਖੋ, ਚੌਥੀ ਕਲੀ ਦੀ ਪੱਠੀ ਆ ਇਹ। ਤੇ ਆਪਾਂ ਵੀ ਇਸ ਟਾਈਮ ਜੀ ਬਈ ਆ ਬਹਿ ਗਈ ਆਪਣੀ ਕਬੂਤਰੀ ਆ ਕੇ ਖੁੱਡੇ ਦੇ ਉੱਤੇ ਤੇ 4 ਦਾ ਕਰਤਾ ਨੇ ਅੱਜ ਘਰੇ ਟਾਈਮ। ਵੀਰੇ ਬਾਹਲੀ ਤਗੜੀ ਕਬੂਤਰੀ ਆ, ਬਾਹਲੀ ਜ਼ਿਆਦਾ ਨਸਲ ਤਗੜੀ ਆ। ਦੇਖੋ ਘਰ ਕੀ ਜਾਂਦੀ ਆ ਤੇ ਪੂਰਾ 4 ਦਾ ਟਾਈਮ ਕੀਤਾ ਨੇ ਘਰੇ। ਦੇਖ ਲਓ ਬਈ, ਐਨ ਚੌੜੀ ਹੋਈ ਪਈ ਆ ਕਬੂਤਰੀ ਪੂਰੀ, ਵੇਖੋ ਤੁਹਾਡੇ ਸਾਹਮਣੇ। ਉਹ ਗਈ, ਉਹ ਚਲੀ ਗਈ ਹੈ ਵਿਚਾਲੇ। ਚਲੋ ਆਪਾਂ ਇਹਨੂੰ ਇੱਧਰ ਦੀ ਤਾਰਦੇ ਆਂ। ਉਹ ਕਿੱਧਰ ਤੁਰੀ ਜਾਂਦੀ ਆ? ਉਹ ਦੇਖੋ ਇਹ ਕਿੱਧਰ ਤੁਰੀ ਜਾਂਦੀ ਆ। ਪੱਠੀ ਆ ਵੀਰੇ ਇਹ। ਚਲੋ ਆਪਾਂ ਇਹਨੂੰ ਇੱਧਰ ਲੈ ਕੇ ਆਉਂਦੇ ਆ, ਕਬੂਤਰ ਥੱਲੇ ਕੱਢ ਕੇ। ਆ ਬੈਠੀ ਆ ਜੀ, ਦੇਖੋ, ਚੈੱਕ ਕਰੋ ਕਬੂਤਰੀ। ਵੀਰੇ ਪਰੇ ਬਾਹਲਾ ਹੋ ਕੇ ਬਹਿ ਗਈ, ਫੜੀਏ ਕਿਵੇਂ? ਬਾਹਲਾ ਜ਼ਿਆਦਾ ਜ਼ੋਰ ਲੱਗਾ ਜੀ ਕਬੂਤਰੀ ਦਾ। ਚਲੋ ਪਾਣੀ ਪਾਉਂਦੇ ਆ, ਸ਼ਾਇਦ ਪਾਣੀ ਨੂੰ ਦੇਖ ਕੇ ਆਵੇ। ਕੋਸ਼ਿਸ਼ ਕਰਦੇ ਆ ਪਾਣੀ ਪਾਉਣ ਦੀ। ਸਾਰੇ ਵੀਰ ਜੁੜੇ ਰਹੋ ਆਪਣੇ ਨਾਲ। ਪਾਣੀ ਰੱਖਦੇ ਆ ਆਪਾਂ, ਪਾਣੀ ਲਿਆਂਦਾ, ਪਾਣੀ ਨੂੰ ਵੇਖ ਕੇ ਆਊਗੀ। ਆਇਆ ਆਇਆ।
ਬਾਈ ਪਰੇ ਬਾਹਲੀ ਬੈਠੀ ਆ, ਕੀ ਕਰੀਏ, ਲਾਹੀਏ ਕਿਵੇਂ ਇਹਨੂੰ? ਉੱਡ ਗਈ ਯਾਰ, ਆ ਗਈ ਉਹ। ਪੱਲੇ ਕੱਖ ਨਹੀਂ ਰਿਹਾ ਬਾਈ ਇਹਦੇ। ਆਹ ਦੇਖੋ, ਐਨ ਚੌੜੀ ਹੋਈ ਪਈ ਆ। ਦੇਖੋ ਬਈ, ਤੁਹਾਡੇ ਸਾਹਮਣੇ ਆ ਨਸਲ, ਚੈੱਕ ਕਰੋ ਪਹਿਲਾਂ। ਇਹਨੂੰ ਇੱਧਰ ਤਾੜਦੇ ਆ ਖੁੱਡੇ 'ਚ, ਫੇਰ ਦਿਖਾਉਂਦੇ ਆ। ਚੱਲ ਪੁੱਤ ਉੱਧਰ। ਦੇਖੋ, ਤੋਂ ਹਿੱਲਿਆ ਵੀ ਨਹੀਂ ਜਾਂਦਾ। ਇੱਧਰ ਚੱਲ ਇੱਧਰ। ਆ ਬਹਿ ਗਈ ਜੀ ਪੱਠੀ, ਕਰੋ ਚੈੱਕ। ਘਰ ਕੀ ਜਾਂਦੀ ਆ ਪੂਰੀ। ਆਹ ਪੱਠੀ ਸੀ ਤੁਹਾਡੇ ਸਾਹਮਣੇ ਆ ਕਬੂਤਰੀ, ਚੈੱਕ ਕਰੋ ਨਸਲ। ਹੁਣ ਬਾਈ ਆਪਾਂ ਇਹਦੇ ਮਾਰਦੇ ਆ ਸੰਘ 'ਚ ਬੱਤੀ ਤੇ ਲੱਤਾਂ ਲੁੱਤਾਂ ਦੇ ਇਹਦੇ ਪਟਾਕੇ ਪਾਉਂਦੇ ਤੇ ਇਹਨੂੰ ਛਾਵੇਂ ਰੱਖਦੇ ਆ। ਉਸ ਤੋਂ ਬਾਅਦ ਇਹਨੂੰ ਅੱਧੇ ਘੰਟੇ ਬਾਅਦ, ਪੌਣੇ ਘੰਟੇ ਬਾਅਦ ਪਾਣੀ ਦੇਵਾਂਗੇ। ਦੇਖ ਲਓ ਕਬੂਤਰੀ ਬਈ, ਨਸਲ ਇਹਦੀ ਚੌਥੀ ਕਲੀ ਦੀ ਆ ਇਹ, ਪੱਠੀ ਆ ਵੀਰੇ, ਚੌਥੀ ਕਲੀ ਦੀ ਆ ਜੇ, ਪੱਠੀ ਆ ਬਈ ਅਜੇ ਇਹ। ਇਹਨੂੰ ਆਪਾਂ ਪਾਣੀ ਦਈਏ, ਰੱਖ ਬੱਤੀ ਉੱਤੀ ਮਾਰ ਦਈਏ ਪਹਿਲਾਂ ਇਹਦੇ ਸੰਘ 'ਚ, ਲੱਤਾਂ ਦੇ ਪਟਾਕੇ ਪਟੂਕੇ ਪਾ ਕੇ ਫੇਰ ਆਪਾਂ ਇਹਨੂੰ ਅੱਧੇ ਪੌਣੇ ਘੰਟੇ ਬਾਅਦ ਪਾਣੀ ਰੱਖਾਂਗੇ ਬਾਈ। ਕਿੱਦਾਂ ਲੱਗੀ ਨਸਲ ਬਾਈ, ਦੱਸਿਓ ਜ਼ਰੂਰ। ਘੈਂਟ ਆ ਬਈ ਨਸਲ। ਕਰੋ ਚੈੱਕ। ਤਾਂ ਬਾਈ ਅੱਜ ਦੇ ਬਲੌਗ ਵਿੱਚ ਸਿਰਫ ਇੰਨਾ ਹੀ। ਫੇਰ ਮਿਲਦੇ ਹਾਂ ਜਲਦੀ ਇੱਕ ਹੋਰ ਨਵੇਂ ਬਲੌਗ ਵਿੱਚ। ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਪਹੁੰਚ ਸਕੇ। ਆਹ ਦੇਖੋ, ਘੁੰਡ ਮੁੜ ਗਿਆ ਕਬੂਤਰੀ ਦੇ, ਉੱਡ ਉੱਡ। ਤੇ ਵੀਰੇ ਹੁਣ ਆਪਾਂ ਇਹਦੇ ਸੰਘ 'ਚ ਬੱਤੀ ਉੱਤੀ ਮਾਰ ਲਈਏ ਮੇਰੇ ਭਰਾ, ਫੇਰ ਆਪਾਂ ਇੱਕ ਨਵੇਂ ਬਲੌਗ 'ਚ ਮਿਲਦੇ ਹਾਂ।